ਸਰਕਾਰ ਦਾ ਆਗੂ ਇੱਥੋਂ ਦਾ ਬੜੇ ਬੜੇ ਵਾਅਦੇ ਕਰਦਾ ਸੀ ਕਿ ਜਦੋਂ ਪਾਣੀ ਘਟ ਗਿਆ ਤੁਰੰਤ ਹੀ ਪੁਲ ਬਣਨ ਲਾ ਦਾਂਗੇ ਜੀ, ਪਹਿਲਾਂ ਨਾਲੋਂ ਬੜਾ ਵਧੀਆ ਬਣਾਵਾਂਗੇ ਜੀ। ਤੇ ਮੈਂ ਹੁਣ ਇਹਨਾਂ ਨੂੰ ਪੁੱਛਣਾ ਚਾਹਣਾ ਵੀ ਸੁੱਕਣ ਦਾ ਇੰਤਜ਼ਾਰ ਕਰਦੇ ਹੋ?
ਵੀ ਅਸੀਂ ਪੁਲ ਤੁਹਾਡਾ ਬਣਾਵਾਂਗੇ, ਸਹੁੰ ਖਾਧੀ ਸੀ ਮੰਨ ਲਾ ਸਮਾਧ ਤੇ ਜਾ ਕੇ। ਹੁਣ ਅਸੀਂ ਜਦੋਂ ਪੁੱਛਦੇ ਹਾਂ ਤਾਂ ਸਾਨੂੰ ਉਹ ਪੰਦਰਾਂ ਦਿਨ ਜਾਂ ਵੀਹ ਦਿਨ ਦਾ ਉਹ ਕਹਿ ਦਿੰਦੇ ਆ।
ਮਿਸ ਕਰ ਰਹੇ ਆ ਇਸ ਪੁਲ ਨੂੰ। ਬੜਾ ਇੱਕ ਰਾਸਤਾ ਜੁੜਦਾ ਸੀ ਇੱਧਰ ਸਭ ਨੇ, ਭੁੰਦੜ ਪਿੰਡ ਆ, ਕਾਨੇ ਵਾਲਾ ਪਿੰਡ ਆ, ਲੋਕ ਸਾਡੇ ਪੁਲ ਟੱਪ ਕੇ ਜਾਂਦੇ ਸੀ।
ਕੁੜੀਆਂ ਵਿਚਾਰੀਆਂ ਕਾਹਨੇ ਤੋਂ ਪੜਨ ਵਾਸਤੇ ਆਉਂਦੀਆਂ, ਭੁੰਦੜ ਤੋਂ ਕੱਢਣ ਵਾਲੇ ਬੱਚੇ ਛੋਟੇ ਆਉਂਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਜੀ।
ਤੁਸੀਂ ਖਜ਼ਾਨਚੀ ਹੋ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖੋ ਚੈਨਲ CHAK DE PUNJAB। ਅੱਜ ਸ਼ਹਿਰ ਸਰਦੂਲਗੜ੍ਹ ਦੇ ਘੱਗਰ ਦੇ ਜਿਹੜੇ ਫੱਟਿਆਂ ਵਾਲਾ ਪੁਲ ਸੀ, ਉੱਥੇ ਅਸੀਂ ਖੜੇ ਹੋਏ ਹਾਂ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਹੜ੍ਹ ਵਰਗੀਆਂ ਸਮੱਸਿਆਵਾਂ ਇੱਥੇ ਆਈਆਂ ਸੀ ਤਾਂ ਉੱਥੇ ਫੱਟਿਆਂ ਵਾਲੇ ਪੁਲ ਦਾ ਜਿਹੜਾ ਬੰਨ ਸੀ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਤੋੜ ਦਿੱਤਾ ਗਿਆ ਸੀ, ਜਿਹੜਾ ਫੱਟਿਆਂ ਵਾਲਾ ਪੁਲ ਸੀ, ਪਰ ਹਜੇ ਤੱਕ ਉਹਦਾ ਕੋਈ ਵੀ ਜਿਹੜਾ ਬਣਾਉਣ ਦਾ ਕੁਝ ਵੀ ਕੰਮ ਕਾਰ ਜਿਹੜਾ ਨਹੀਂ ਚੱਲਿਆ ਹੋਇਆ। ਇਹ ਜਿਹੜਾ ਪੁਲ ਸੀ ਬਾਬਾ ਬਹਾਲ ਦਾਸ ਦੀਆਂ ਜੀ ਨੇ ਪਿਛਲੇ ਟਾਈਮ ਦੇ ਵਿੱਚ ਜਿਹੜਾ ਉਹ ਬਣਾਇਆ ਹੋਇਆ ਸੀ ਤੇ ਲੋਕਾਂ ਜਿਹੜੀਆਂ ਯਾਦਾਂ ਸੀ ਸ਼ਹਿਰ ਵਾਸੀਆਂ ਦੀਆਂ, ਕਾਫੀ ਜਿਹੜੀਆਂ ਯਾਦਾਂ ਸੀ ਇਸ ਫੱਟਿਆਂ ਵਾਲੇ ਪੁਲ ਦੇ ਨਾਲ ਜੁੜੀਆਂ ਹੋਈਆਂ ਸੀ। ਹੁਣ ਜਿਹੜੇ ਇੱਥੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਕੋਈ ਕੰਮ ਕਾਰ ਦੇ ਲਈ ਜਿਹੜਾ ਸ਼ਹਿ- ਜਿਹੜਾ ਫੱਟਿਆਂ ਵਾਲਾ ਪੁਲ ਸੀ ਉਹ ਪਾਰ ਕਰਕੇ ਜਾਣਾ ਪੈਂਦਾ ਸੀ, ਪਰ ਹੁਣ ਜਿਹੜਾ ਹੁਣ ਫੱਟਿਆਂ ਵਾਲਾ ਪੁਲ ਆ ਉਹ ਤੋੜ ਦਿੱਤਾ ਗਿਆ, ਪਰ ਸ਼ਹਿਰ ਵਾਸੀਆਂ ਨੂੰ ਹੁਣ ਜਿਹੜੀਆਂ ਕਾਫੀ ਦਿੱਕਤਾਂ ਜਿਹੜੀਆਂ ਉਹ ਆ ਰਹੀਆਂ ਨੇ, ਲੰਘਣ ਟੱਪਣ ਦੇ ਵਿੱਚ, ਕੰਮ ਕਾਰ ਕਰਨ ਦੇ ਵਿੱਚ ਕਾਫੀ ਮੁਸ਼ਕਲਾਂ ਜਿਹੜੀਆਂ ਉਹ ਆ ਰਹੀਆਂ ਨੇ। ਕੀ ਕੀ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਲੋਕਾਂ ਨੂੰ ਸ਼ਹਿਰ ਵਾਸੀਆਂ ਉੱਤੇ ਆ ਰਹੀਆਂ ਨੇ, ਸੋ ਆਪਾਂ ਸ਼ਹਿਰ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਆਪ ਦੇ ਚੈਨਲ CHAK DE PUNJAB ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ।
ਬਾਈ ਜੀ, ਅਸੀਂ ਦੇਖ ਰਹੇ ਹਾਂ ਨਾ ਕਾਫੀ ਟਾਈਮ ਦੇ ਵਿੱਚ ਜਿਹੜਾ ਇਹ ਮ- ਜਦੋਂ ਆਪਣੇ ਹੜ੍ਹ ਵਰਗੀਆਂ ਸਮੱਸਿਆਵਾਂ ਇੱਥੇ ਆਈਆਂ ਹੋਈਆਂ ਸੀ ਤਾਂ ਘੱਗਰ ਜਿਹੜਾ ਫੱਟਿਆਂ ਵਾਲਾ ਪੁਲ ਸੀ ਇਹ ਢਾਹ ਦਿੱਤਾ ਗਿਆ ਸੀ, ਕਿਉਂਕਿ ਡਾਫ ਲੱਗ ਗਈ ਸੀ ਪਾਣੀ ਦੇ ਕਾਰਨ, ਕਿਉਂਕਿ ਜੜੀਆਂ ਬੂਟੀਆਂ ਜਿਹੜੀਆਂ ਆ ਰਹੀਆਂ ਸੀ ਉਹਨਾਂ ਕਰਕੇ ਡਾਫ ਲੱਗਣ ਦੇ ਕਾਰਨ ਜਿਹੜਾ ਪਾਣੀ ਅੱਗੇ ਕ੍ਰਾਸ ਨਹੀਂ ਹੋ ਰਿਹਾ ਸੀ, ਉਹਦੇ ਕਰਕੇ ਜਿਹੜਾ ਪੁਲ ਸੀ ਇਹ ਤੋੜ ਦਿੱਤਾ ਗਿਆ ਸੀਗਾ। ਹੁਣ ਦੇਖਿਆ ਜਾ ਰਿਹਾ ਹੈਗਾ ਕਿ ਲੋਕ ਕਹਿੰਦੇ ਨੇ ਸਾਨੂੰ ਸਮੱਸਿਆਵਾਂ ਆ ਰਹੀਆਂ ਨੇ ਕਾਫੀ ਜ਼ਿਆਦਾ, ਵੀ ਸਾਨੂੰ ਉੱਥੇ ਕੰਮ ਕਾਰ ਕਰਨ ਵਾਸਤੇ ਜਿਹੜਾ ਪੁਲ ਸੀ ਉਹ ਕ੍ਰਾਸ ਕਰਕੇ ਜਾਣਾ ਪੈਂਦਾ। ਕੀ ਕੀ ਸਮੱਸਿਆਵਾਂ ਆ ਰਹੀਆਂ ਨੇ?
ਧੰਨਵਾਦ ਜੀ। ਆਪਾਂ ਬਿਲਕੁਲ ਡੇਰਾ ਬਾਬਾ ਬਹਾਲ ਦਾਸ, ਬੜਾ ਇਤਿਹਾਸਕ ਡੇਰਾ ਤੇ ਬੜੀ ਮੰਨਤ ਆ ਸਾਡਾ। ਸਰਦੂਲਗੜ੍ਹ ਦੀ ਜਿਹੜੀ ਭਾਈਚਾਰਕ ਸਾਂਝ ਆ ਬੜੀ ਅਤੁੱਟ ਆ, ਬੜਾ ਲੋਕਾਂ ਦਾ ਆਪਸ ਵਿੱਚ ਪ੍ਰੇਮ ਹੈ ਇੱਥੋਂ ਦਾ। ਇਹ ਜਦੋਂ ਆਪਣਾ ਘੱਗਰ ਦਰਿਆ ਆਇਆ, ਘੱਗਰ ਦਰਿਆ ਆਉਣ ਤੋਂ ਬਾਅਦ ਇੱਥੇ ਡਾਫ ਲੱਗੀ। ਡਾਫ ਲੱਗਣ ਤੋਂ ਬਾਅਦ ਬੜਾ ਇਤਿਹਾਸਕ ਪੁਲ ਜਿਹੜਾ ਬਾਬਾ ਬਹਾਲ ਦਾਸ ਜੀ ਦਾ, ਇੱਥੇ ਮੈਂ ਕਹੂੰਗਾ ਹਰੇਕ ਕੋਈ ਇਹੋ ਜਿਹਾ ਵਿਆਹ ਨਹੀਂ, ਵਿਆਹ ਦੇ ਵੀਡੀਓ ਸ਼ੂਟਿੰਗ ਹੁੰਦੀ ਸੀ, ਪੋਜ ਬਣਦੇ ਸੀ ਤੇ ਬੜੇ ਲੋਕ ਫੋਟੋਆਂ ਕਰਨ ਦੇਖਣ ਆਉਂਦੇ ਸੀਗੇ। ਬੜਾ ਇਤਿਹਾਸਕ ਪੁਲ ਸੀ, ਪਰ ਇੱਥੋਂ ਦੇ ਕੁਝ ਰਾਜਨੀਤਿਕ ਆਗੂ ਨੇ ਪ੍ਰਬੰਧਕ ਕਮੇਟੀ ਦੇ ਆਗੂ ਵੀ ਖੜੇ ਨੇ, ਉਹਨਾਂ ਨੂੰ ਨਾਲ ਲੈ ਕੇ ਡੇਰੇ ਦੇ ਵਿੱਚ ਜਾ ਕੇ ਸਹੁੰ ਖਾਧੀ ਸੀ ਕਿ ਅਸੀਂ ਸਹੁੰ ਖਾਂਦੇ ਹਾਂ, ਜਦੋਂ ਪਾਣੀ ਘਟ ਗਿਆ, ਉਤਰ ਗਿਆ, ਸਾਰਾ ਸਾਈਡਾਂ ਸੁੱਕ ਗਈਆਂ ਤੇ ਅਸੀਂ ਇਹਨੂੰ ਤੁਰੰਤ ਬਣਾਵਾਂਗੇ। ਤੇ ਅੱਜ ਉਹੀ ਰਾਜਨੀਤਿਕ ਆਗੂ ਨੂੰ ਕਈ ਵਾਰ ਕਹਿਣ ਦੇ ਬਾਵਜੂਦ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਨੇ। ਮੈਂ ਕਹੂੰਗਾ ਯਾਰ, ਸਰਕਾਰ ਤਾਂ ਝੂਠ ਮਾਰ ਕੇ ਬਣੀ ਬਣੀ ਸੀ, ਝੂਠੀਆਂ ਸਹੁੰਆਂ ਖਾ ਕੇ ਬਣੀ ਬਣੀ ਸੀ। ਸਾਨੂੰ ਉਦੋਂ ਸਮਝਣਾ ਚਾਹੀਦਾ ਸੀ ਇਹ ਗੱਲਾਂ ਨੂੰ, ਹੋਰ ਬਦਲ ਹੋ ਸਕਦੇ ਸੀਗੇ। ਪਰ ਬੜੇ ਦੁੱਖ ਦੀ ਗੱਲ ਮੈਨੂੰ ਇਹ ਕਹਿਣੀ ਪੈ ਰਹੀ ਆ ਕਿ ਲੋਕਾਂ ਦੇ, ਅਸੀਂ ਜਦੋਂ ਸੋਸ਼ਲ ਮੀਡੀਆ ਨਾਲ ਜੁੜੇ ਹੋਏ ਆ, ਜਦੋਂ ਚੈਨਲ ਦੇਖਦੇ ਆ, ਹਰ ਦਿਨ ਦੂਜੇ ਤੀਜੇ ਦਿਨ ਕੋਈ ਨਾ ਕੋਈ ਸਟੇਟਸ ਇਹ ਪਾਈ ਰੱਖਦਾ ਪੁਲ ਬਣੇ ਹੋਏ ਨੂੰ, ਜਦੋਂ ਬਣੇ ਹੋਏ ਸੀ, ਕਿ ਅਸੀਂ ਬਹੁਤ ਮਿਸ ਮਿਸ ਕਰ ਰਹੇ ਹਾਂ ਇਸ ਪੁਲ ਨੂੰ। ਬੜਾ ਇੱਕ ਰਾਸਤਾ ਜੁੜਦਾ ਸੀ ਇੱਧਰ ਸਭ ਨੇ, ਭੁੰਦੜ ਪਿੰਡ ਆ, ਕਾਨੇ ਵਾਲਾ ਪਿੰਡ ਆ, ਲੋਕ ਸਾਡੇ ਪੁਲ ਟੱਪ ਕੇ ਜਾਂਦੇ ਸੀਗੇ। ਤੇ ਇਹ ਪੁਲ ਨੂੰ ਕਰੇਨਾਂ ਦੇ ਨਾਲ ਤੋੜਿਆ ਗਿਆ ਉਸ ਸਮੇਂ ਅਕੇ ਅਸੀਂ ਸ਼ਹਿਰ ਬਚਾ ਲਿਆ। ਪਰ ਮੈਂ ਕਹਿਣਾ ਬਚਾਉਣ ਦੀ ਬਜਾਏ ਤੋੜਨ ਤੋਂ ਬਾਅਦ ਜ਼ਿਆਦੇ ਸ਼ਹਿਰ ਡੁੱਬਿਆ ਪਹਿਲਾਂ ਪਹਿਲਾਂ ਦੇ ਸਮਿਆਂ ਦੇ ਨਾਲੋਂ। ਤੇ ਇੰਨੀ ਚਾਰੇ ਪਾਸੇ ਡੇਰਾ ਹੋਣ ਦੇ ਬਾਵਜੂਦ ਇੱਥੇ ਮੈਂ ਕਹਿਣਾ ਪਾਰਕ ਹੋਣੇ ਚਾਹੀਦੇ ਸੀ, ਗੰਦਗੀ ਦੇ ਢੇਰ ਤੁਹਾਡਾ ਕੈਮਰਾ ਦੇਖੂਗਾ। ਇੱਥੋਂ ਦੇ ਆਗੂਆਂ ਨੂੰ ਖੁਦ ਪ੍ਰਬੰਧਕ ਕਮੇਟੀ ਨੂੰ ਵਿਸ਼ਵਾਸ ਦੇ ਵਿੱਚ ਲੈ ਕੇ ਇਹ ਕੰਮ ਕੀਤਾ ਸੀ। ਬਾਈ ਅਸੀਂ ਪਿਆਰ ਨਾਲ ਪਿੱਦੂ ਕਹਿ ਦਿੰਦੇ ਆ ਤੇ ਛੋਟਾ ਨਾਮ ਹੁੰਦਾਗਾ ਇਹ, ਇਹਨਾਂ ਨੇ ਬਾਈ ਬਲੌਰ ਸਿੰਘ ਜੀ ਆ ਵੈਸੇ ਪੂਰਾ ਨਾਮ, ਇਹਨਾਂ ਨੇ ਖੁਦ ਉਸ ਸਮੇਂ ਇਹ ਕਿਹਾ ਸੀ ਵੀ ਜੇ ਇਹ ਸਰਕਾਰਾਂ ਨਹੀਂ ਬਣਾਉਂਦੀਆਂ ਤਾਂ ਅਸੀਂ ਖੁਦ ਇਹ ਆਪਣੇ ਯਾਰ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਉਹ ਸਾਡੇ ਖਜ਼ਾਨਚੀ ਸਾਹਿਬ ਜਗਤਾਰ ਸਿੰਘ ਕੋਲੇ ਜਮ੍ਹਾਂ ਵੀ ਕਰਾਇਆ। ਤੁਰੰਤ ਸਭ ਤੋਂ ਪਹਿਲਾਂ ਇੱਕੀ ਹਜ਼ਾਰ ਰੁਪਏ ਦਾ ਚੈੱਕ ਦੇਣ ਵਾਲੀ ਸ਼ਖਸੀਅਤ ਆ ਬਾਈ ਬਲੌਰ ਸਿੰਘ ਜੀ। ਬਾਕੀਆਂ ਨੇ ਅਸੀਂ ਵੀ ਹੋਰ ਨੇ ਵੀ ਜਿੰਨਾ ਕਿਸੇ ਤੋਂ ਸ਼ਰਧਾ ਨਾਲ ਹੋਇਆ ਅਸੀਂ ਡੇਰੇ ਦੇ ਵਿੱਚ ਉਹ ਬਾਈ ਜਗਤਾਰ ਸਿੰਘ ਹੋਰਾਂ ਕੋਲੇ ਜਮ੍ਹਾਂ ਹੋਇਆ। ਕਈ ਸੋਚਦੇ ਨੇ ਵੀ ਜਦੋਂ ਪੁਲ ਬਣੂਗਾ ਉਦੋਂ ਦੇ ਕੇ ਆਵਾਂਗੇ। ਸ਼ਹਿਰ ਦੇ ਲੋਕ ਇਕੱਠੇ ਹੋਏ ਸੀ, ਬੜਾ ਆ ਕੇ ਇੱਥੇ ਵਿਸ਼ਵਾਸ ਮੀਟਿੰਗਾਂ ਹੋਈਆਂ ਸੀ ਕਿ ਪੁਲ ਤੁਰੰਤ ਬਣਾਵਾਂਗੇ। ਪਰ ਸਰਕਾਰ ਵਾਰੀ-ਵਾਰੀ ਵਾਅਦੇ ਕਰਦੀ ਸੀ, ਸਰਕਾਰ ਦਾ ਆਗੂ ਇੱਥੋਂ ਦਾ ਬੜੇ-ਬੜੇ ਵਾਅਦੇ ਕਰਦਾ ਸੀ ਕਿ ਜਦੋਂ ਪਾਣੀ ਘਟ ਗਿਆ ਤੁਰੰਤ ਹੀ ਪੁਲ ਬਣਨ ਲਾ ਦਾਂਗੇ ਜੀ, ਪਹਿਲਾਂ ਨਾਲੋਂ ਬੜਾ ਵਧੀਆ ਬਣਾਵਾਂਗੇ ਜੀ। ਤੇ ਮੈਂ ਹੁਣ ਇਹਨਾਂ ਨੂੰ ਪੁੱਛਣਾ ਚਾਹਣਾ ਵੀ ਸੁੱਕਣ ਦਾ ਇੰਤਜ਼ਾਰ ਕਰਦੇ ਹੋ ਵੀ ਜਦੋਂ ਜਮਾਂ ਸੁੱਕ ਗਈ ਤੇ ਅੱਜ ਤੱਕ ਸਰਦੂਲਗੜ੍ਹ ਦੇ ਇਤਿਹਾਸ ਦੇ ਵਿੱਚ ਨਹੀਂ ਸੁੱਕੀ, ਤੇ ਪਾਣੀ ਹੁਣ ਦੁਬਾਰੇ ਆਉਣ ਵਾਲੇ ਦੁਬਾਰੇ ਹੋ ਗਏ ਤੇ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ।
ਪਾਣੀ ਦੁਬਾਰੇ ਆਉਣਾ।
ਕਿਉਂ ਝੂਠੀਆਂ ਸਹੁੰਆਂ ਖਾਧੀਆਂ ਸੀ? ਕਿਉਂ ਲੋਕਾਂ ਦੀ ਭਾਵਨਾ ਨਾਲ ਤੁਸੀਂ ਖਿਲਵਾੜ ਕਰਦੇ ਹੋ? ਇਹ ਆ ਸਰਦੂਲਗੜ੍ਹ ਦੇ ਲੋਕ ਅੱਜ ਪੁੱਛਣ ਵਾਸਤੇ ਮਾਨਯੋਗ ਐਮਸੀ ਸਾਹਿਬ ਖੜੇ ਨੇ ਸਾਡੇ, ਬਾਬਾ ਬਾਲਦਾਸ ਦੇ ਖਜ਼ਾਨਚੀ ਸਾਹਿਬ ਖੜੇ ਨੇ, ਹੋਰ ਬਾਈ ਜੀ ਖੜੇ ਨੇ, ਸਾਰੇ ਸਤਿਕਾਰਯੋਗ ਸਾਥੀ ਇਹ ਖੜੇ ਨੇ। ਅਸੀਂ ਸਵਾਲ ਪੁੱਛ ਰਹੇ ਹਾਂ, ਜੇ ਤੁਸੀਂ ਪੁਲ ਤੁੜਵਾਉਣ ਦਾ ਸਹੁੰ ਖਾਧੀ ਸੀ ਕਿ ਤੁਹਾਡੇ ਵਾਸਤੇ ਕੋਈ ਸਹੁੰ ਵੀ ਅਹਿਮੀਅਤ ਨਹੀਂ ਰੱਖਦੀ। ਅਸੀਂ ਇਸ ਗੱਲ ਨੂੰ ਪਾਰਟੀਬਾਜ਼ੀ 'ਚ ਨਹੀਂ ਲਿਜਾਂਦੇ, ਸਾਡੀਆਂ ਭਾਵਨਾਵਾਂ ਨਾਲ ਜੁੜਿਆ ਮੁੱਦਾ। ਤੁਸੀਂ ਆ ਕੇ ਇਸ ਦਾ ਉੱਤਾ ਚੱਕਿਆ ਸੀ, ਤੁਹਾਨੂੰ ਇਹ ਸਾਡੀ ਬੇਨਤੀ ਆ ਫਿਰ ਵੀ ਵੀ ਇਹ ਤੇ ਤੁਸੀਂ ਤੁਰੰਤ ਗੱਲ ਕਰਕੇ, ਜਿਹੜੇ ਉਦੋਂ ਅਫਸਰਸ਼ਾਹੀਆਂ ਨਾਲ ਗੱਲ ਕਰਦੇ ਸੀ, ਮੈਂ ਫਲਾਨੇ ਨਾਲ ਗੱਲ ਕਰ ਲਈ ਮਿੰਟਾਂ 'ਚ ਬਣ ਜਾਊਗਾ, ਸਾਨੂੰ ਪਤਾ ਸੀ ਵੀ ਉਹ ਉਨਾ ਸੌਖਾ ਨਹੀਂ, ਕਿਉਂਕਿ ਤੁਸੀਂ ਜਾਣਬੁੱਝ ਕੇ ਇਹ ਗੱਲਾਂ ਕਰ ਰਹੇ ਸੀ। ਪਰ ਸਾਡੀ ਤੁਹਾਡੇ ਤੋਂ ਫਿਰ ਜ਼ੋਰਦਾਰ ਮੰਗ ਹੈ ਇਹ ਕਿ ਇਹ ਪੁਲ ਨੂੰ ਜਲਦੀ ਤੋਂ ਜਲਦੀ ਪਹਿਲਾਂ ਦੇ ਹਾਲਾਤ ਦੇ ਵਿੱਚ ਬਣਾਇਆ ਜਾਵੇ। ਜੇ ਕੋਈ ਪੈਸਾ ਘਾਟਾ, ਪ੍ਰਬੰਧਕ ਕਮੇਟੀ ਸਾਡੇ ਜਿਹੜੇ ਗੱਦੀ ਤੇ ਹੁਣ ਮੌਜੂਦ ਨੇ ਬਠਿੰਡਾ ਆਪਣਾ ਸੰਤ ਜੱਸੀ ਪੋ ਵਾਲੀ ਤਾਂ ਵਿਵੇਕਾਨੰਦ ਜੀ, ਉਹ ਵੀ ਕਹਿ ਰਹੇ ਨੇ ਵੀ ਕੋਈ ਗੱਲ ਨਹੀਂ, ਜੇ ਸਰਕਾਰ ਹੱਥ ਖੜੇ ਕਰਦੀ ਆ ਤਾਂ ਅਸੀਂ ਖੁਦ ਬਣਾ ਦਾਂਗੇ। ਇੱਕ ਇੱਕ ਫੈਸਲਾ ਇੱਕ ਪਾਸਾ ਤਾਂ ਕਰ ਲਓ ਵੀ ਨਹੀਂ ਬਣਾਉਣਾ, ਫਿਰ ਅਸੀਂ ਸਾਡਾ ਨਗਰ ਦੇਖੂਗਾ ਯਾਰ ਸਾਡੇ 'ਚ ਇੰਨੀ ਕੁ ਹੈਗੀ ਆ ਭਾਵੇਂ ਦੀ ਅਸੀਂ ਆਪ ਚੱਕੀਏ ਇੱਥੇ ਬੱਠਲ ਆ ਕੇ ਮਿਹਨਤ ਕਰਾਂਗੇ, ਅਸੀਂ ਇਸ ਪੁਲ ਨੂੰ ਦੁਬਾਰਾ ਬਣਾਵਾਂਗੇ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਤੁਹਾਨੂੰ ਦਸ ਪੰਦਰਾਂ ਦਿਨਾਂ ਦਾ ਜਾਂ ਦਸ ਦਿਨਾਂ ਦਾ ਟਾਈਮ ਲੈ ਲਓ, ਨਹੀਂ ਇੱਕ ਵੱਡਾ ਇਕੱਠ ਕਰਕੇ ਸਰਦੂਲਗੜ੍ਹ ਦਾ ਜਿਹੜੇ ਇਸ ਪੁਲ ਨੂੰ ਦੁਬਾਰਾ ਸੁਰਜੀਤ ਕਰਨਾ ਚਾਹੁੰਦੇ ਨੇ, ਅਸੀਂ ਇੱਕ ਵੱਡਾ ਤੁਹਾਡੇ ਦਰਵਾਜ਼ੇ ਮੂਹਰੇ ਆ ਕੇ ਧਰਨਾ ਰੱਖਾਂਗੇ। ਫਿਰ ਤੁਸੀਂ ਕਹੋਗੇ ਵੀ ਇਹ ਰਾਜਨੀਤੀ ਕਰਦੇ ਆ। ਸਾਡੀ ਤੁਹਾਨੂੰ ਬੇਨਤੀ ਆ ਕਿ ਸਾਡਾ ਪੁਲ ਜਿਵੇਂ ਪਹਿਲਾਂ ਬਣਿਆ ਹੋਇਆ ਸੀ ਉਵੇਂ ਬਣਾ ਕੇ ਤੁਸੀਂ ਇਹ ਪੁਲ ਸਾਨੂੰ ਤਿਆਰ ਕਰਕੇ ਦਿਓ ਜਿਵੇਂ ਤੁਸੀਂ ਵਾਅਦਾ ਕੀਤਾ ਸੀ। ਧੰਨਵਾਦ ਜੀ। ਇੱਧਰ ਰੱਖਿਆ ਜਾਂ
ਕੀ ਕਹਿਣਾ ਚਾਹੋਗੇ?
ਸਤਿ ਸ੍ਰੀ ਅਕਾਲ ਜੀ। ਇਹ ਜੀ ਮੈਂ ਹੁਣ ਇੱਕ ਕਹਿਣਾ ਕੀ ਚਾਹੂੰਗਾ ਜੀ, ਹੁਣ ਸਾਨੂੰ ਸਾਰੇ ਮੰਨ ਲਓ ਸਾਰਾ ਮਹੱਲਾ ਮਤਲਬ ਸਾਰੇ ਵੀ ਅਸੀਂ ਨਾਲ ਸਹਿਯੋਗੀ ਹੋ ਕੇ ਇਹਨੂੰ ਕਹਿ ਕੇ ਵੀ ਮਤਲਬ ਸਾਨੂੰ ਆਖ ਕੇ ਵੀ ਅਸੀਂ ਪੁਲ ਤੁਹਾਨੂੰ ਬਣਾਵਾਂਗੇ, ਸਹੁੰ ਖਾਧੀ ਸੀ ਮਤਲਬ ਸਮਾਧ ਤੇ ਜਾ ਕੇ ਹੁਣ ਅਸੀਂ ਜਦੋਂ ਪੁੱਛਦੇ ਹਾਂ ਤਾਂ ਸਾਨੂੰ ਉਹ ਪੰਦਰਾਂ ਦਿਨ ਜਾਂ ਵੀਹ ਦਿਨ ਦਾ ਉਹ ਕਹਿ ਦਿੰਦੇ ਆ ਪੰਦਰਾਂ ਵੀਹ ਦਿਨਾਂ ਨੂੰ ਵੀ ਬਣਾ ਦਾਂਗੇ।
ਜੀ।
ਚਾਰ ਮਹੀਨੇ ਹੋ ਗਏ।
ਤੇ ਹੁਣ ਜਿਹੜੇ ਹੁਣ ਇੱਥੇ ਵਿਚਾਰੇ ਗਰੀਬ ਲੋਕ ਆ, ਪਾਰ ਜਾਂਦੇ ਸੀ, ਬਹੁਤ ਪਰੇਸ਼ਾਨੀ ਹੋ ਰਹੇ ਨੇ ਉਹ। ਮੰਨ ਲਓ ਉਹਨਾਂ ਨੂੰ ਬਾਹਰ ਜਾਣ ਨੂੰ ਇੱਧਰ ਹੀ ਇਹ ਰਸਤਾ ਜ਼ਿਆਦਾ ਸੀ। ਕੁੜੀਆਂ ਵਿਚਾਰੀਆਂ ਕਾਹਨੇ ਆਏ ਤੋਂ ਪੜ੍ਹਨ ਵਾਸਤੇ ਆਉਂਦੀਆਂ, ਭੁੰਦਰ ਤੋਂ ਕੱਢਣ ਵਾਲੇ ਬੱਚੇ ਛੋਟੇ ਆਉਂਦੇ ਆ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਜੀ। ਹਾਂ, ਕਿਉਂ ਗਰੀਬ ਘਰਾਂ ਦੇ ਆ, ਵੈਨਾਂ ਤੇ ਪੈਸੇ ਨਹੀਂ ਲਾ ਸਕਦੇ, ਤੁਰ ਕੇ ਆਉਂਦੇ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਹੋ ਰਹੀ ਹੈ। ਅਸੀਂ ਤਾਂ ਉਹਨੂੰ ਹੱਥ ਬੰਨ੍ਹ ਕੇ ਬੇਨਤੀ ਇਹੀ ਕਰਦੇ ਹਾਂ ਬਾਈ ਜੀ ਵੀ ਜਾਂ ਤਾਂ ਤੂੰ ਇਹਨੂੰ ਬਣਾ ਦੇ, ਜਾਂ ਇੱਕ ਮਸਲਾ ਹੱਲ ਕਰਦਾ, ਜਾਂ ਤੇ ਮੈਥੋਂ ਬਣਦਾ ਨਹੀਂ, ਜਵਾਬ ਦੇ ਦੇ।
ਸੋ ਅੰਕਲ ਜੀ ਇਸ ਗੱਲਬਾਤ ਕੀਤੀ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿਹੜੇ ਬੱਚੇ ਨੇ ਆਲੇ ਦੁਆਲੇ ਪਿੰਡਾਂ ਵਿੱਚੋਂ ਸ਼ਹਿਰ ਦੇ ਵਿੱਚ ਪੜ੍ਹਨ ਲਈ ਆਉਂਦੇ ਨੇ, ਉਹ ਪੜ੍ਹਨ ਲਈ ਬੱਚਿਆਂ ਦੇ ਲਈ ਕਾਫੀ ਜਿਹੜਾ ਮੁਸ਼ਕਲ ਹੋ ਰਹੀ ਹੈ, ਕਿਉਂਕਿ ਵੈਨਾਂ ਦੇ ਬੱਚੇ ਜਿਹੜੇ ਉਹ ਨਹੀਂ ਆ ਸਕਦੇ ਤੇ ਬੱਚਿਆਂ ਵੱਲ ਹੀ ਨਹੀਂ ਸ਼ਹਿਰ ਵਾਸੀਆਂ ਵੱਲ ਧਿਆਨ ਦੇਣਾ, ਸਗੋਂ ਬੱਚਿਆਂ ਦੇ ਬਾਰੇ ਤਾਂ ਧਿਆਨ ਦੇ ਸਕਦੇ ਹੋ, ਕਿਉਂਕਿ ਬੱਚਿਆਂ ਦਾ ਆਉਣ ਵਾਲਾ ਭਵਿੱਖ ਜਿਹੜਾ ਉਹ ਖਰਾਬ ਕੀਤਾ ਜਾ ਰਿਹਾ, ਕਿਉਂਕਿ ਜਿਵੇਂ ਜਵਾਕਾਂ ਦੀ ਪੜ੍ਹਾਈ ਪ੍ਰੋਪਰ ਤਰੀਕੇ ਨਾਲ ਨਹੀਂ ਹੋਊਗੀ ਤਾਂ ਉਹਨਾਂ ਦਾ ਭਵਿੱਖ ਆਟੋਮੈਟਿਕਲੀ ਖਰਾਬ ਹੋਊਗਾ। ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਤੇ ਜੇ ਸਰਕਾਰ ਨੂੰ ਬੇਨਤੀ ਕਰਦੇ ਹਾਂ, ਅਪੀਲ ਕੀਤੀ ਜਾ ਰਹੀ ਹੈ ਸ਼ਹਿਰ ਵਾਸੀਆਂ ਵੱਲੋਂ ਵੀ, ਤਾਂ ਸਾਡੇ ਚੈਨਲ ਦੇ ਸਾਰੀ ਟੀਮ ਵੱਲੋਂ ਵੀ ਬੇਨਤੀ ਕੀਤੀ ਜਾ ਰਹੀ ਹੈ ਕਿ ਜਿਹੜੇ ਪੁਲ ਦਾ ਨਿਰਮਾਣ ਆ ਛੇਤੀ ਤੋਂ ਛੇਤੀ ਕਰਵਾਇਆ ਜਾਵੇ ਤਾਂ ਕਿ ਬੱਚਿਆਂ ਜਿਹੜਾ ਭਵਿੱਖ ਉਹ ਖਰਾਬ ਨਾ ਹੋਵੇ ਤੇ ਜਿਹੜੀਆਂ ਇਸ ਭਾਵਨਾਵਾਂ ਇੱਥੋਂ ਦੇ ਸ਼ਹਿਰ ਨਾਲ ਜੁੜੀਆਂ ਹੋਈਆਂ ਨੇ, ਬਾਬਾ ਬਾਲ ਦਾਸ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ, ਤੇ ਜਿਹੜੇ ਭਾਵਨਾਵਾਂ ਦੇ ਠੇਸ ਨਾ ਪਹੁੰਚੇ ਇਹਨਾਂ ਲੋਕਾਂ ਨੂੰ, ਤੇ ਜਲਦੀ ਜਲਦੀ ਜਿਹੜਾ ਪੁਲ ਦਾ ਨਿਰਮਾਣ ਕਰਵਾਇਆ ਜਾਵੇ।